ਗੁੱਡ ਆਫਟਰਨੂਨ ਫਰੈਂਡਸ। ਦੋਸਤੋ, ਅੱਜ ਹਰ ਇੱਕ ਮਨੁੱਖ ਪਰੇਸ਼ਾਨ ਹੈ, ਟੈਨਸ਼ਨ 'ਚ ਹੈ, ਐਂਜਾਈਟੀ 'ਚ ਹੈ, ਡਿਪਰੈਸ਼ਨ 'ਚ ਹੈ। ਉਹਦਾ ਕੁੱਲ ਕਾਰਨ ਪਤਾ ਕੀ ਹੈ? ਕਿਉਂਕਿ ਉਹਦੀ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੈ। ਉਹ ਜੋ ਬਾਹਰ ਕੰਮ ਕਰਦਾ ਤੇ ਜੋ ਉਹਦੇ ਅੰਦਰ ਇੰਟੈਂਸ਼ਨ ਹੁੰਦੀ, ਉਹਦੀ ਭਾਵਨਾ ਹੁੰਦੀ, ਉਹਦੇ 'ਚ ਬਹੁਤ ਜ਼ਿਆਦਾ ਫਰਕ ਹੈ। ਉਹਦੇ ਅੰਦਰ ਦੂਜਿਆਂ ਲਈ ਨਫ਼ਰਤ ਹੈ, ਦੂਜਿਆਂ ਦੀ ਆਲੋਚਨਾ, ਦੂਜਿਆਂ ਨੂੰ ਨੀਵਾਂ ਦੇਖਣਾ ਚਾਹੁੰਦਾ, ਦੂਜਿਆਂ ਦੀ ਨਿੰਦਾ ਕਰਦਾ, ਦੂਜਿਆਂ ਦੀ ਆਲੋਚਨਾ ਕਰਦਾ। ਇਹ ਜਿਹੜੀ ਅੱਗ ਹੈ ਨਾ, ਉਹਨੂੰ ਅੰਦਰੋਂ ਅੰਦਰ ਹੀ ਆਪ ਹੀ ਸੜ ਦਿੰਦੀ ਹੈ। ਇਸ ਲਈ ਗੁਰੂ ਸਾਹਿਬ ਨੇ ਕਿਹਾ, ਗਲਂੀ ਅਸੀ ਚੰਗੀਆ ਆਚਾਰੀ ਬੁਰੀਆਹ, ਮਨਹੁ ਕੁਸੁਧਾ ਕਾਲੀਆ ਬਾਹਰਿ ਚਿਟਵੀਆਹ। ਵੀ ਗੱਲਾਂ 'ਚ ਤਾਂ ਅਸੀਂ ਬੜੇ ਚੰਗੇ ਬਣਦੇ ਹਾਂ, ਪਰ ਅੰਦਰੋਂ ਜਿਹੜਾ ਸਾਡਾ ਆਚਰਣ ਹੈ ਨਾ, ਉਹ ਸਹੀ ਨਹੀਂ ਹੈ, ਉਹ ਮੇਲ ਨਹੀਂ ਕਰਦਾ। ਦੋਨੋਂ ਚੀਜ਼ਾਂ, ਬਾਹਰ ਤੇ ਅੰਦਰ ਦੀ ਗੱਲ ਮੇਲ ਨਹੀਂ ਕਰਦੀ। ਮਨ ਦੇ ਤਾਂ ਕਾਲੇ ਆ, ਮਨ ਦੇ ਵਿੱਚ ਤਾਂ ਦੂਜੇ ਲਈ ਪਾਪ ਹੈ, ਨਫ਼ਰਤ ਹੈ, ਦੂਜੇ ਲਈ ਈਰਖਾ ਹੈ, ਦੂਜੇ ਨੂੰ ਨੀਵਾਂ ਦਿਖਾ ਕੇ ਰਾਜੀ ਹਾਂ, ਤੇ ਬਾਹਰੋਂ ਅਸੀਂ ਆਪਦੇ ਆਪ ਨੂੰ ਸ਼ਿੰਗਾਰ ਕੇ, ਨਵੇਂ ਕੱਪੜੇ ਪਾ ਕੇ ਬਿਲਕੁਲ ਸਾਫ਼ ਸੁਥਰੇ ਰੱਖਦੇ ਹਾਂ, ਜਿਸ ਦੇ ਕਾਰਨ ਜਿਹੜੀ ਇੱਕ ਅੰਦਰ ਦੀ ਪਰੇਸ਼ਾਨੀ ਹੈ ਨਾ, ਅੱਜ ਹਰ ਇੱਕ ਬੰਦੇ ਦੇ ਚਿਹਰੇ ਤੇ ਝਲਕਦੀ ਹੈ। ਉਹਦੇ ਚਿਹਰੇ ਤੋਂ ਉਹ ਇੱਕ ਜਿਹੜਾ ਰੂਪ ਹੁੰਦਾ, ਇੱਕ ਨੂਰ ਹੁੰਦਾ ਨਾ, ਉਹ ਤੁਹਾਨੂੰ ਨਹੀਂ ਮਿਲੇਗਾ। ਤੁਸੀਂ ਕਿਸੇ ਨੂੰ ਵੀ ਦੇਖੋਗੇ, ਉਹ ਇੱਕ ਚਿੰਤਾ ਦੇ ਵਿੱਚ, ਇੱਕ ਚਿੰਤਾ ਦੇ ਸੰਤਾਪ ਦੇ ਵਿੱਚ ਜੀਵਨ ਬਤੀਤ ਕਰ ਰਿਹਾ। ਇਸ ਲਈ ਜੇ ਆਪਾਂ ਜੀਵਨ ਦੇ ਵਿੱਚ ਆਨੰਦ ਚਾਹੁੰਦੇ ਹਾਂ, ਖੁਸ਼ੀ ਚਾਹੁੰਦੇ ਹਾਂ, ਤਾਂ ਸਾਨੂੰ ਜਿਹੜਾ ਆਪਣਾ ਕਹਿਣੀ ਤੇ ਕਰਨੀ ਦੋਨਾਂ ਦਾ ਜਿਹੜਾ ਡਿਫਰੈਂਸ ਹੈ ਨਾ, ਹੌਲੀ ਹੌਲੀ ਸਹਿਜਤਾ ਨਾਲ, ਚਲੋ ਇੱਕਦਮ ਪੋਸੀਬਲ ਨਹੀਂ ਹੈ, ਜਿਵੇਂ ਜਿਵੇਂ ਸਮਝ ਆਉਂਦੀ ਜੀਵਨ ਦੀ, ਜਿਵੇਂ ਜਿਵੇਂ ਸੱਚ ਦਾ ਪਤਾ ਲੱਗ ਰਿਹਾ, ਉਵੇਂ ਉਵੇਂ ਇਹ ਘਟਾਉਣਾ ਚਾਹੀਦਾ। ਜਿਸ ਦਿਨ ਇਹ ਬਰਾਬਰ ਹੋ ਜਾਏਗਾ, ਉਸ ਦਿਨ ਸਾਡੇ ਜੀਵਨ ਦੇ ਵਿੱਚ ਆਨੰਦ ਘਟਿਤ ਹੋ ਜਾਏਗਾ। ਤੁਸੀਂ ਸਾਰੇ ਖੁਸ਼ ਰਹੋ, ਤੰਦਰੁਸਤ ਰਹੋ। Good luck.